ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਕਿ ਕਿੰਨੇ ਤੇਜ਼ ਪੁਚਾਲ ਦੇ ਝਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਤਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਆਇਆ ਹੈ 6:30 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ ਪੁਚਾਲ ਦੇ ਚਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ

जो नेपाल ये भी बताया जा रहा है और ये बिहार के साथ नोएडा गाजियाबाद और इन तमाम राज्य जो, जो जो शहर है उनके अंदर ये झटके महसूस किए गए गया दिल्ली की बात करें तो दिल्ली के अंदर तो इसका जो जो तेज कम है तो ये करीब तीस सेकंड तक जो ये भूकंप रहा और उसके बाद जो है ये महसूस किया गया जी जी तमाम जानकारी देने के लिए धन्यवाद था बड़ी खबर सामने आ रही है दाल जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ NCR ਦੇ ਵਿੱਚ ਵੀ ਇਹਨਾਂ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਟਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਨਾ ਭੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਹੈ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਤੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਨਾ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਗਿਆ। ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ। ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਨੇਪਾਲ ਦੇ ਕਾਟਮੰਡੂ, ਤਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਭੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਭੁਚਾਲ ਆਇਆ ਹੈ 6:30 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਭੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼

जो नेपाल में भी बताया जा रहा है और ये बिहार के साथ नोएडा गाजियाबाद और इन तमाम जो, जो, जो शहर है उनके अंदर ये महसूस किया गया दिल्ली की बात करें तो दिल्ली के अंदर जो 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 तेज कम है तो ये करीब तीस सेकंड तक जो ये है भूकंप रहा और उसके बाद जो है ये महसूस किया गया जी जी तमाम जानकारी देने के लिए धन्यवाद बड़ी खबर सामने आ रही है दल जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ NCR ਦੇ ਵਿੱਚ ਵੀ ਇਹਨਾਂ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਟੈਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਨਾ ਭੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਤੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਨਾ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਤਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਭੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਭੁਚਾਲ ਆਇਆ ਹੈ ਸਾਢੇ 6 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਪੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਜ਼ਿਆਦਾ ਜਾਣਕਾਰੀ ਲਵਾਂਗੇ ਦਿੱਲੀ ਤੋਂ ਸਾਡੇ ਸਹਿਯੋਗੀ ਅਮਨ ਜੁੜਗੇ ਨੇ ਜੀ ਅਮਨ ਤੜਕਸਾਰ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ हाँ बिल्कुल जिस तरीके से अगर बात की जाए सुबह सुबह जो है ये भूकंप के झटके महसूस किए गए हालांकि दिल्ली में ये झटके महसूस ज्यादा नहीं किए गए नोएडा गाजियाबाद जो है ये बॉर्डर का एरिया लगता है और नोएडा गाजियाबाद में ज्यादा जो जो झटके हैं तेज वो महसूस किए गए तो ये सुबह की जो घटना है और जो इसका जो केंद्र है वो जो नेपाल में बताया जा रहा है और ये बिहार के साथ साथ नोएडा गाजियाबाद और इन इन तमाम राज्य जो जो शहर है उनके अंदर ये महसूस किया गया दिल्ली की बात करें तो दिल्ली के अंदर तो इसका जो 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 तेज कम है तो ये करीब तीस सेकंड तक जो है भूकंप रहा है और उसके बाद जो है ये महसूस किया गया जी जी तमाम जानकारी देने के लिए धन्यवाद बड़ी खबर सामने आ रही है दादाजी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਚਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੀ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ ਐਸਆਰ ਦੇ ਵਿੱਚ ਵੀ ਇਹਨਾਂ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਤਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਪੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਤੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ-ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਹਨਾਂ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਗਿਆ ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਝਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਭੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਟਮੰਡੂ ਟਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਭੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਭੁਚਾਲ ਆਇਆ ਹੈ 6:30 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਭੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼

बताया जा रहा है और ये बिहार के नोएडा गाजियाबाद और इन, इन तमाम राज्य जो, जो जो शहर है उनके अंदर राज्यों महसूस किया गया दिल्ली की बात तो दिल्ली के अंदर तो इसका जो जो तेज कम है तो ये करीब तीस सेकंड तक जो ये भूकंप रहा और उसके बाद जो है ये महसूस किया गया जी जी तमाम जानकारी देने के लिए धन्यवाद था बड़ी खबर सामने आ रही है दल जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਚਟਕਿਆ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ NCR ਦੇ ਵਿੱਚ ਵੀ ਨੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਟਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਨਾ ਭੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਟੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਨਾ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ। ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਤਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਆਇਆ ਸਾਢੇ 6 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਪੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਜ਼ਿਆਦਾ ਜਾਣਕਾਰੀ ਲਵਾਂਗੇ ਦਿੱਲੀ ਤੋਂ ਸਾਡੇ ਸਹਿਯੋਗੀ ਅਮਨ ਜੁੜਗੇ ਨੇ ਜੀ ਅਮਨ ਤੜਕਸਾਰ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ हाँ बिल्कुल जिस तरीके से अगर बात की जाए सुबह सुबह जो है ये भूकंप के झटके महसूस किए गए हालांकि दिल्ली में ये झटके महसूस ज्यादा नहीं किए गए नोएडा गाजियाबाद जो है ये बॉर्डर का एरिया लगता है और नोएडा गाजियाबाद में ज्यादा जो जो झटके हैं तेज वो महसूस किए गए तो ये सुबह की जो घटना है और जो इसका जो केंद्र है वो जो नेपाल यही बताया जा रहा है और ये बिहार के साथ से नोएडा गाजियाबाद और इन इन तमाम राज्य जो जो शहर है उनके अंदर ये महसूस किया गया दिल्ली की बात करें तो दिल्ली के अंदर जो इसका जो जो तेज कम है तो ये करीब तीस सेकंड तक जो है भूकंप लगाया और उसके बाद जो है ये महसूस किया गया जी जी तमाम जानकारी देने के लिए धन्यवाद बड़ी खबर सामने आ रही है जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਚਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ ਐਸਆਰ ਦੇ ਵਿੱਚ ਵੀ ਇਹਨਾਂ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਪੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਟਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਨਾ ਭੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਟੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਨਾ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਇਸ ਵੇਲੇ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਗਿਆ। ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਟਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਆਇਆ ਹੈ ਸਾਢੇ 6 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਪੁਚਾਲ ਦੇ ਛਿਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7 ਸ਼ਿਆਰੀਆ 1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼ ਪੁਚਾਲ ਦੇ ਛਿਟਕਿਆਂ ਨੂੰ ਮਹਿਸੂਸ ਕੀਤਾ ਗਿਆ ਜ਼ਿਆਦਾ ਜਾਣਕਾਰੀ ਲਵਾਂਗੇ ਦਿੱਲੀ ਤੋਂ ਸਾਡੇ ਸਹਿਯੋਗੀ ਅਮਨ ਜੁੜਗੇ ਨੇ ਜੀ ਅਮਨ ਤੜਕਸਾਰ ਤੇਜ਼ ਪੁਚਾਲ ਦੇ ਛਿਟਕਿਆਂ ਨੂੰ ਮਹਿਸੂਸ ਕੀਤਾ ਗਿਆ हाँ बिल्कुल जिस तरीके से अगर बात की जाए सुबह सुबह जो है ये भूकंप के झटके महसूस किए गए हालांकि दिल्ली में ये झटके महसूस ज़्यादा नहीं किए गए नोएडा गाजियाबाद जो है ये बॉर्डर का एरिया लगता है नोएडा गाजियाबाद में ज्यादा जो जो झटके हैं तेज वो महसूस किए गए तो ये सुबह की जो घटना है और जो इसका जो केंद्र है वो जो नेपाल में बताया जा रहा है और ये बिहार के साथ नोएडा गाजियाबाद और इन तमाम राज्य जो जो शहर उनके अंदर ये महसूस किया गया दिल्ली की बात करें तो दिल्ली के अंदर तो इसका जो जो, जो तेज कम है तो ये करीब तीस सेकंड तक जो है भूकंप रहा है और उसके बाद जो है ये महसूस किया गया जी जी तमाम जानकारी देने के लिए धन्यवाद वीडी खबर सामने आ रही है जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ NCR ਦੇ ਵਿੱਚ ਵੀ ਨੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਟਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਨਾ ਭੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਹੈ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਤੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਨਾ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਤੇ ਉਸ ਵੇਲੇ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ। ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਤਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਆਇਆ ਹੈ ਸਾਢੇ 6 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਪੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਜ਼ਿਆਦਾ ਜਾਣਕਾਰੀ ਲਵਾਂਗੇ ਦਿੱਲੀ ਤੋਂ ਸਾਡੇ ਸਹਿਯੋਗੀ ਅਮਨ ਜੁੜਗੇ ਨੇ ਜੀ ਅਮਨ ਤੜਕਸਾਰ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ हाँ बिल्कुल जिस तरीके से अगर बात की जाए सुबह सुबह जो है ये भूकंप के झटके महसूस किए गए हालांकि दिल्ली में ये झटके महसूस ज्यादा नहीं किए गए नोएडा गाजियाबाद जो है ये बॉर्डर का एरिया लगता है और नोएडा गाजियाबाद में ज्यादा जो जो झटके हैं तेज वो महसूस किए गए तो ये सुबह की जो घटना है और जो इसका जो केंद्र है वो जो नेपाल यही बताया जा रहा है और ये बिहार के तरह से नोएडा गाजियाबाद और इन इन तमाम राज्य जो जो शहर है उनके अंदर ये झटके महसूस किए गए हैं दिल्ली की बात करें तो दिल्ली के अंदर तो इसका जो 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 तेज कम है तो ये करीब तीस सेकंड तक जो है भूकंप रहा और उसके बाद जो है ये महसूस किया गया जी जी तमाम जानकारी देने के लिए धन्यवाद आप बड़ी खबर सामने आ रही है दल जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਚਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ NCR ਦੇ ਵਿੱਚ ਵੀ ਇਹਨਾਂ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੁੰਗਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਟਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਨਾ ਭੁਚਾਲ ਦੇ ਚਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਤੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ-ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਨਾ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਪੈਸਵਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਭੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ। ਤੜਕਸਾਰ ਧਰਤੀ ਕੰਬੀ ਹੈ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ। ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਭੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਟਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪੁਚਾਲ ਦੇ ਚਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਪੁਚਾਲ ਆਇਆ ਹੈ ਸਾਢੇ 6 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਪੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7 ਸ਼ਿਆਰੀਆ ਇੱਕ ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਜ਼ਿਆਦਾ ਜਾਣਕਾਰੀ ਲਵਾਂਗੇ ਦਿੱਲੀ ਤੋਂ ਸਾਡੇ ਸਹਿਯੋਗੀ ਅਮਨ ਜੁੜਗੇ ਨੇ ਜੀ ਅਮਨ ਤੜਕਸਾਰ ਤੇਜ਼ ਪੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ हाँ बिल्कुल जिस तरीके से अगर बात की जाए सुबह सुबह जो है ये भूकंप के झटके महसूस किए गए हालांकि दिल्ली में ये झटके महसूस ज्यादा नहीं किए गए नोएडा गाजियाबाद जो है ये बॉर्डर का एरिया लगता है और नोएडा गाजियाबाद में ज्यादा जो जो झटके हैं तेज वो महसूस किए गए तो ये सुबह की जो घटना है और जो इसका जो केंद्र है वो जो नेपाल में बताया जा रहा है और ये बिहार के तरफ से नोएडा गाजियाबाद और इन तमाम राज्य जो जो शहर है उनके अंदर ये झटके महसूस किए गए हैं दिल्ली की बात करें तो दिल्ली के अंदर तो इसका जो जो तेज कम है तो ये करीब तीस सेकंड तक जो है भूकंप रहा और उसके बाद जो है ये महसूस किया गया जी जी तमाम जानकारी देने के लिए धन्यवाद वी खबर सामने आ रही है दाल जी की ਕੇਂਦਰ ਬਿੰਦੂ ਜੋ ਭੁਚਾਲ ਦਾ ਸੀ ਉਹ ਨੇਪਾਲ ਦੱਸਿਆ ਜਾ ਰਿਹਾ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਨੇਪਾਲ ਦੀਆਂ ਜਿੱਥੇ ਦੇਖਿਆ ਜਾ ਸਕਦਾ ਕਿ ਕਿੰਨਾ ਤੇਜ਼ ਭੁਚਾਲ ਦੇ ਚਟਕਿਆ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕੈਪਚਰ ਕੀਤੀਆਂ ਗਈਆਂ ਤਸਵੀਰਾਂ ਜੋ ਹੁਣ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ ਦੱਸਦੇ ਕਿ ਬਿੰਦੂ ਜਿਹੜਾ ਦੱਸਿਆ ਜਾ ਰਿਹਾ ਪੁਚਾਲ ਦਾ ਉਹ ਨੇਪਾਲ ਦੱਸਿਆ ਜਾ ਰਿਹਾ ਤੇ ਰਾਸ਼ਟਰੀ ਰਾਜਧਾਨੀ ਦਿੱਲੀ ਅਤੇ ਐਸਆਰ ਦੇ ਵਿੱਚ ਵੀ ਇਹਨਾਂ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ 7.1 ਇਸ ਦੀ ਤੀਬਰਤਾ ਦੱਸੀ ਜਾ ਰਹੀ ਹੈ ਨੇਪਾਲ ਦੇ ਲਬੋਚੋ ਤੋਂ 84 ਕਿਲੋਮੀਟਰ ਉੱਤਰ ਉੱਤਰ ਪੱਛਮ ਦੇ ਵਿੱਚ ਆਇਆ ਜਿਸ ਦੀ ਡੂੰਘਾਈ 10 ਕਿਲੋਮੀਟਰ ਸੀ ਨੇਪਾਲ ਦੇ ਕਾਠਮੰਡੂ ਤਾਂਡਿੰਗ ਸਿੰਧਪਾਲ ਚੌਕ ਕਾਵਰੇ ਮਕਵਾਨਪੁਰ ਅਤੇ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਪੁਚਾਲ ਦੇ ਝਟਕਿਆਂ ਨੂੰ ਤੇਜ਼ ਮਹਿਸੂਸ ਕੀਤਾ ਗਿਆ ਜੋ ਭਾਰਤ ਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਆਇਆ ਹੈ ਪਟਨਾ ਦੇ ਵਿੱਚ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਵੀ ਧਰਤੀ ਹਿੱਲੀ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਤੜਕਸਾਰ ਦੀ ਹੈ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਈ ਦੇਸ਼ ਦੇ ਕਈ ਹਿੱਸਿਆਂ ਤੋਂ ਇਲਾਵਾ-ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਇਹਨਾਂ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਤਸਵੀਰਾਂ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਤੜਕਸਾਰ ertid ਕੰਬੀਏ ਜਿਸ ਕਰਕੇ ਲੋਕਾਂ ਦੇ ਵਿੱਚ دہشت ਦਾ ਮਾਹੌਲ ਪਾਇਆ ਗਿਆ ਲੋਕ ਘਰੋਂ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿੰਨੇ ਤੇਜ਼ ਪੁਚਾਲ ਦੇ ਚਟਕੇ ਜੋ ਦੇਸ਼ ਦੇ ਵਿੱਚ ਮਹਿਸੂਸ ਕੀਤੇ ਗਏ ਨੇ ਦੇਸ਼ ਤੋਂ ਇਲਾਵਾ ਬਾਕੀ ਦੇਸ਼ਾਂ ਦੇ ਵਿੱਚ ਵੀ ਤੇਜ਼ ਪੁਚਾਲ ਦੇ ਚਟਕਿਆਂ ਨੂੰ ਮਹਿਸੂਸ ਕੀਤਾ ਗਿਆ ਨੇਪਾਲ ਦੇ ਕਾਠਮੰਡੂ ਤਾਂਡਿੰਗ ਦੇ ਨਾਲ-ਨਾਲ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਉੱਥੇ ਹੀ ਦਿੱਲੀ ਅਤੇ ਐਨਸੀਆਰ ਦੇ ਵਿੱਚ ਵੀ ਤੇਜ਼ ਭੁਚਾਲ ਦੇ ਝਟਕਿਆਂ ਨੂੰ ਮਹਿਸੂਸ ਕੀਤਾ ਗਿਆ ਹੈ ਬਿਹਾਰ ਦੇ ਪਟਨਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਭੁਚਾਲ ਆਇਆ ਹੈ 6:30 ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ ਜਦੋਂ ਤੇਜ਼ ਭੁਚਾਲ ਦੇ ਝਟਕਿਆਂ ਨੂੰ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਗਿਆ ਤੇ 7.1 ਇੱਕ ਤੀਬਰਤਾ ਇਸ ਦੀ ਮਾਪੀ ਗਈ ਹੈ ਲੋਕਾਂ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਤਾਂ ਦਿੱਲੀ ਦੇ ਵਿੱਚ ਵੀ ਤੇਜ਼

जो नेपाल में भी बताया जा रहा है और ये बिहार के तरफ से नोएडा गाजियाबाद और इन तमाम राज्य जो, जो जो शहर है उनके अंदर ये झटकी महसूस किए गए हैं दिल्ली की बात करें तो दिल्ली के अंदर इसका जो